ਨਮਸਕਾਰ, ਤੁਸੀਂ ਦੇਖ ਰਹੇ ਹੋ Public Spot News Focus ਤੇ ਮੈਂ ਬਹਾਦਰ ਸਿੰਘ। ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਦੇ ਮੇਨ ਬਾਜ਼ਾਰ ਉੜਮੁੜ ਗਾਂਧੀ ਚੌਕ ਨਜ਼ਦੀਕ ਚੋਰਾਂ ਨੇ ਬੀਤੀ ਰਾਤ ਰਾਮ ਫੋਰੈਕਸ ਦੀ ਦੁਕਾਨ ਤੇ ਘਾਤ ਲਗਾ ਕੇ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਦੁਕਾਨ ਮਾਲਕ ਸੁਭਾਸ਼ ਚਾਵਲਾ ਨੇ ਦੱਸਿਆ ਕਿ ਮੈਂ ਦਿਨ ਸੋਮਵਾਰ ਨੂੰ ਦੁਕਾਨ ਬੰਦ ਕਰਕੇ ਘਰ ਗਿਆ ਸੀ। ਜਦ ਸਵੇਰੇ ਦੁਕਾਨ ਖੋਲ੍ਹੀ ਤਾਂ ਦੇਖਿਆ ਦੁਕਾਨ ਦੀ ਪਿਛਲੀ ਦੀਵਾਰ ਤੇ ਲੱਗੇ AC ਨੂੰ ਪੁੱਟ ਕੇ ਚੋਰ ਦੁਕਾਨ ਦੇ ਅੰਦਰ ਦਾਖਲ ਹੋ ਗਏ ਤੇ ਦਸ ਲੱਖ ਨਕਦੀ ਉਡਾ ਕੇ ਲੈ ਗਏ। ਜਦ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ ਤਾਂ ਉਹਨਾਂ ਦੀ ਇਹ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੁਲਿਸ ਵੱਲੋਂ ਪਰਚਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ। Public Spot News Focus bureau ਦੇ ਨਾਲ ਬਹਾਦਰ ਸਿੰਘ ਤੇ ਪ੍ਰਵੀਨ ਸੋਹਲ ਦੀ ਰਿਪੋਰਟ।
ਅੱਠ ਕੁ ਵਜੇ ਦੁਕਾਨ ਬੰਦ ਕਰਕੇ ਗਿਆ। ਦੁਕਾਨ ਬੰਦ ਕਰਨ ਤੋਂ ਬਾਅਦ ਮੈਂ ਸਵੇਰੇ ਆਇਆ ਤੇ ਪੰਜ ਸੌ ਡਾਲਰ ਮੇਰਾ ਤੇ ਪੰਜ ਹਜ਼ਾਰ ਦਰਾਮ ਤੇ ਦੋ ਸੌ ਯੂਰੋ ਤੇ ਨੌ ਕੁ ਲੱਖ, ਅੱਠ ਨੌ ਲੱਖ ਦੇ ਗੇੜ ਚੋਰੀ। ਬੈਂਕ ਚੋਂ ਕੱਲ੍ਹ ਮੈਂ ਕਢਾਏ ਪੈਸੇ ਤੇ ਚੋ- ਉਹ ਮੇਰੇ ਚੋਰੀ ਹੋ ਗਏ ਪੈਸੇ। ਸਵੇਰੇ ਆ ਕੇ ਦੇਖਿਆ ਤੇ ਮੇਰੀ ਦੀਵਾਰ ਮਗਰੋਂ ਦੀ ਤੇਰਾਂ ਇੰਚੀ ਤੋੜ ਕੇ, AC ਤੋੜ ਕੇ, ਦੁਕਾਨ 'ਚ ਖਲੇਰਾ ਸਾਰਾ ਪਾ ਕੇ ਤੇ ਲੈ ਗਏ ਪੈਸੇ, ਚੋਰੀ ਹੋ ਗਈ। ਤੇ ਥਾਣੇ ਰਿਪੋਰਟ। ਮੇਰੀ ਵੈਸਟਰਨ ਯੂਨੀਅਨ ਦੀ ਦੁਕਾਨ ਹੈ। ਚੈੱਕ ਬੁੱਕਾਂ ਤੇ ਮੇਰੇ ਨਾਲ ਲੈ ਗਏ, ਸਭ ਕੁਝ ਲੈ ਗਏ। ਹਰੇਕ ਜਗ੍ਹਾ ਮੇਰਾ, ਹਰੇਕ ਜਗ੍ਹਾ ਫੁੱਲ ਕੇ ਨੌ ਸਾਢੇ ਨੌ ਦਸ ਲੱਖ ਰੁਪਏ ਦੇ ਵਿੱਚ ਵਿੱਚ। ਪੁਲਿਸ ਨੇ ਆਈ, ਪੁਲਿਸ ਨੇ ਦੇਖਿਆ, ਪੈਰਵਾਈ ਕੀਤੀ ਕਿ ਮਗਰ ਕਿੱਥੋਂ ਕਿੱਥੋਂ ਆਏ, ਕਿੱਦਾਂ ਆਏ, ਕਿੱਦਾਂ ਨਹੀਂ, ਬਸ ਇਹ ਪੈਰਵਾਈ ਕੀਤੀ ਪੁਲਿਸ ਨੇ। ਪ੍ਰਸ਼ਾਸਨ ਨੂੰ ਮੰਗ ਕਰਦੇ ਕਿ ਮੇਰੇ ਚੋਰ ਪਕੜੇ ਜਾਣ, ਫੜੇ ਜਾਣ, ਮੇਰੀ ਸੁਣਵਾਈ।
ਅੱਜ ਸਵੇਰੇ ਸਾਨੂੰ ਚਾਵਲਾ ਮਨੀ ਐਕਸਚੇਂਜਰ ਤੋਂ ਫੋਨ ਆਇਆ ਵੀ ਸਾਡੇ ਇੱਥੇ ਕੋਈ ਪਾੜ ਪਾ ਕੇ ਚੋਰੀ ਹੋ ਗਈ ਆ। ਅਸੀਂ ਮੌਕੇ ਤੇ ਟੀਮ ਭੇਜੀ ਉੱਥੇ ਤੇ ਗੁਰਬਚਨ ਸਾਡਾ ਗਿਆ ਮੌਕੇ ਤੇ, ਜੋ ਸਾਨੂੰ ਫੈਕਟਰੀ ਲੱਗੇ ਨੇ ਵੀ ਇਹਨਾਂ ਦੀ ਚੋਰੀ ਹੋਈ ਆ ਤੇ ਉਹਦੀ ਇਨਵੈਸਟੀਗੇਸ਼ਨ ਚੱਲਦੀ ਹੈ, ਬਟ ਜਿਹੜੀ ਅਮਾਉਂਟ ਆ ਉਹਦੇ ਬਾਰੇ ਕੁਝ ਨਹੀਂ ਦੱਸਿਆ ਇਹਨਾਂ ਨੇ ਤੇ ਨਾ ਹੀ ਸਾਨੂੰ ਕੋਈ ਕੰਪਲੇਂਟ ਦੇ ਵਿੱਚ ਇਹਦੇ ਬਾਰੇ ਦੱਸਿਆ ਵੀ ਇੰਨੇ ਪੈਸੇ ਚੋਰੀ ਹੋਏ ਜਾਂ ਇੰਨੇ। ਸਾਨੂੰ ਕੰਪਲੇਂਟ ਦਿੱਤੀ ਵੀ ਚੋਰੀ ਹੋਇਆ ਵਾ। ਉਹਦੇ ਖਿਲਾਫ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ।